ਇਹ ਮਰਾਮੀ ਦੀ ਗੱਲ ਹੈ ਮੁੱਖ ਮੰਤਰੀ ਪੰਜਾਬ ਦੇ ਤਾਂ ਹੈ ਨਹੀਂ ਸਰਕਾਰ ਤਾਂ ਬਾਹਰੋਂ ਚੱਲੀ ਜਾਂਦੀ ਹੈ ਅਸਲੀ ਮੁੱਖ ਮੰਤਰੀ ਤਾਂ ਕੇਜਰੀ ਵਾਲਾ ਹੈ ਇਹਨੂੰ ਤਾਂ ਪੁੱਛਦਾ ਹੀ ਨਹੀਂ ਮੈਂ ਹੈਰਾਨ ਐ ਬੰਦੇ ਦੀ ਇੰਨੀ ਵੀ ਇਹਨੇ ਆਪਣੇ ਆਪ ਨੂੰ ਇੱਜ਼ਤ ਨਹੀਂ ਬਣਾਈ ਕਿ ਲੋਕੀਏ ਨੂੰ ਮੁੱਖ ਮੰਤਰੀ ਕਿਹਾ ਸਕਦੇ ਕਿੱਦਾਂ ਅਮਨਿਸ਼ਾਨ ਹੈ ਜਿਵੇਂ ਹੜਾਈ ਆ ਇਹਨਾਂ ਕੋਲ ਰਿਪੋਰਟ ਮੰਗੀ ਸੀ ਇਹ ਰਿਪੋਰਟ ਮੰਗੀ ਨਾ ਕੋ ਹੁਣ ਤੱਕ ਕੋਈ ਤਿਆਰ ਨਹੀਂ ਹੋਈ ਕੀ ਕਹਿਣਾ ਚਾਹੁੰਦੇ ਤੁਸੀਂ ਦੇਖੋ ਦੀ ਇਹਨਾਂ ਦੀ ਕਮੀ ਨਲਾਕੀ ਹੈ ਸੀ ਪੈਸੇ ਮੰਗੋ ਉਹਨਾਂ ਨੇ ਆਪ ਕਿਹਾ ਜੀ ਸਾਨੂੰ ਤਾਂ ਕੁਝ ਮੰਗਿਆ ਹੀ ਨਹੀਂ ਕੀ ਕੱਲੇ ਨੰਬਰ ਕਹਿੰਦੇ ਲੋੜ ਨਹੀਂ ਪੂਰੀ ਰਿਪੋਰਟ ਹੁੰਦੀ ਹੈ ਜਦੋਂ ਵੀ ਕੋਈ ਹੜਾ ਆਉਂਦੇ ਆ ਨੁਕਸਾਨ ਹੁੰਦਾ ਹੈ ਸਟੇਟ ਗਵਰਨਮੈਂਟ ਕੀ ਹੱਟ ਡੇਰ ਦੇ ਕੇ ਭੇਜੀ ਹੁੰਦੀ ਹੈ ਸਰਕਾਰ ਨੂੰ ਉਹਦੇ ਬੇਸਿਸ ਤੇ ਫਿਰ ਪੈਸਾ ਆਉਂਦਾ ਹੈ ਇਹਨੇ ਅਜ ਤੱਕ ਨਹੀਂ ਰਿਪੋਰਟ ਕੀਤੀ ਹੁਣ ਵੀ ਜਿਹੜੀ ਭੇਜੀ ਹੈ 13000 ਕੋਟ ਦੀ ਐਵੇਂ ਹੀ ਬਣਾ ਕੇ ਡਿਟੇਲ ਰਿਪੋਰਟ ਨਹੀਂ ਤਈਉਣ ਇਹਨਾਂ ਦੀ ਨਲਾਇਕੀ ਕਰਕੇ ਫਲੱਡ ਆਇਆ ਤੇ ਆ ਜਿਹੜਾ ਕੋਈ ਮੁਆਵਜ਼ਾ ਨਹੀਂ ਮਿਲਣਾ ਸੈਂਟਰ ਤੋਂ ਇਹਨਾਂ ਦੀ ਨਲਾਇਕੀ ਕਰਕੇ ਸਰ ਅਜੇ ਅਜੇ ਬਰਾਮੀ ਦੀ ਗੱਲ ਹੈ ਮੁੱਖ ਮੰਤਰੀ ਪੰਜਾਬ ਦਾ ਤਾਂ ਹੈ ਨਹੀਂ ਸਰਕਾਰ ਤਾਂ ਬਾਹਰੋਂ ਚੱਲੀ ਜਾਂਦੀ ਹੈ ਅਸਲੀ ਮੁੱਖ ਮੰਤਰੀ ਤਾਂ ਕੇਜਰੀ ਵਾਲਾ ਹੈ ਇਹਨੂੰ ਤਾਂ ਬੁੱਝਦਾ ਹੀ ਨਹੀਂ ਮੈਂ ਹੈਰਾਨ ਐ ਬੰਦੇ ਦੀ ਇੰਨੀ ਵੀ ਇਹਨੇ ਆਪਣੇ ਆਪ ਨੂੰ ਇੱਜ਼ਤ ਨਹੀਂ ਬਣਾਈ ਕਿ ਲੋਕੀਏ ਨੂੰ ਮੁੱਖ ਮੰਤਰੀ ਕਹਿ ਸਕਦੇ ਇਕਸਾਰ ਅਮਿਤ ਸ਼ਾਨ ਹੈ ਜਿਵੇਂ ਹੜਾਈ ਆ ਇਹਨਾਂ ਕੋਲ ਰਿਪੋਰਟ ਮੰਗੀ ਸੀ ਇਹ ਰਿਪੋਰਟ ਮੰਗੀ ਲਗ ਹੁਣ ਤੱਕ ਰਿਪੋਰਟ ਹੀ ਤਿਆਰ ਨਹੀਂ ਹੋਈ ਕੀ ਕਹਿਣਾ ਚੁੰਦੇ ਦੇਖੋ ਇੱਕ ਬਹੁਤ ਵੱਡੀ ਇਹਨਾਂ ਦੀ ਕਮੀ ਨਲਾਕੀ ਹੈ ਤੁਸੀਂ ਪੈਸੇ ਮੰਗੋ ਉਹਨਾਂ ਨੇ ਆਪ ਕਿਹਾ ਜੀ ਸਾਨੂੰ ਤਾਂ ਕੁਝ ਮੰਗਿਆ ਹੀ ਨਹੀਂ ਕੀ ਕੱਲੇ ਨੰਬਰ ਕਹਿੰਦੇ ਲੋੜ ਨਹੀਂ ਇਹ ਪੂਰੀ ਰਿਪੋਰਟ ਹੁੰਦੀ ਹੈ ਜਦੋਂ ਵੀ ਕੋਈ ਹੜ ਆਉਂਦੇ ਆ ਨੁਕਸਾਨ ਹੁੰਦਾ ਹੈ ਸਟੇਟ ਗਵਰਨਮੈਂਟ ਕੀ ਹੱਦ ਦੇ ਦੇ ਕੇ ਭੇਜੀ ਹੁੰਦੀ ਹੈ ਸਰਕਾਰ ਨੂੰ ਉਹਦੇ ਬੇਸਿਸ ਤੇ ਫਿਰ ਪੈਸਾ ਆਉਂਦਾ ਹੈ ਐਵੇਂ ਆ ਤੱਕ ਨਹੀਂ ਰਿਪੋਰਟ ਵੀ ਦੀ ਹੁਣ ਵੀ ਜਿਹੜੀ ਭੇਜੀਆ 13000 ਕੋਡ ਦੀ ਐਵੇਂ ਬਣਾ ਕੇ ਡਿਟੇਲ ਰਿਪੋਰਟ ਨਹੀਂ ਤਾਈ ਹੁਣ ਇਹਨਾਂ ਦੀ ਨਲਾਇਕੀ ਕਰਕੇ ਫਲੱਡਸ ਆਇਆ ਤੇ ਅੱਜ ਰੱਖੋ ਮੁਆਵਜ਼ਾ ਨਹੀਂ ਮਿਲਣਾ ਸੈਂਟਰ ਤੋਂ ਇਹਨਾਂ ਦੀ ਨਲਾਇਕੀ ਕਰਕੇ ਸਰ ਅਜੇ